ਨਾ ਪਿਆ ਵਾ ਇਹ ਤਾਂ ਚੱਲ ਰਹੀ ਤੇਰੀ ਫਿਲਮ ਵਧੀਆ ਕਿਹੜੀ ਵਾਰੀ ਸਿੰਘ ਵਰਸਸ ਕੋਈ ਇੱਕ ਕੁੜੀ ਉਹ ਸਿੰਘ ਵਰਸਸ ਕੌਰ ਤਾਂ ਆਉਗੀ ਹਲੇ ਜਿਹੜੀ ਆਈ ਹੋਈ ਐ ਇੱਕ ਕੁੜੀ ਪੁੱਛ ਰਿਆ ਤੁਸੀਂ ਦੱਸੋ ਕਿਵੇਂ ਚੱਲਦੀ ਹੈ ਨਹੀਂ ਮੈਂ ਤਾਂ ਤੈਨੂੰ ਪੁੱਛਣਾ ਚਾਹ ਰਹਾ ਵਾ ਵੀ ਤੂੰ ਕੱਲ ਆਡੀਅנס ਕੋ ਜਾ ਆ ਜੂ ਕਿਵੇਂ ਕੀ ਕਹਿੰਦੇ ਆਡੀਅנס ਵਾਲੇ ਬਹੁਤ ਵਧੀਆ ਲੱਗੀ ਸਾਰਿਆਂ ਨੂੰ ਰੀਵਿਊਸ ਤਾਂ ਵਧੀਆ ਸ਼ਰਮਾ ਕੇ ਹਰੀਆਂ ਦੇ ਕਿੰਨੀ ਖੁਸ਼ ਆ ਜਦੋਂ ਪਹਿਲੇ ਦਿਨ ਇਹਨੂੰ ਲੱਗਿਆ ਵੀ ਹਲੇ ਉਹਨਾਂ ਗਾਹਾਂ ਜਾਂ ਨਹੀਂ ਪਹਿਰੇ ਉਦੋਂ ਘਬرائی ਜੀ ਪਈ ਸੀ ਹੁਣ ਕੀ ਕਹਿੰਦੇ ਲੋਕ ਕੱਲ ਕੱਲ ਧੱਕੇ ਧੱਕੇ ਪਿਆ ਹੈ ਹਾਂ ਮਤਲਬ ਉਹ ਦਾਦਾ ਨੂੰ ਕਿੰਨੇ ਤੱਕ ਕੇ ਪਏ ਮੇਰੇ ਨੂੰ ਪਤਾ ਮੇਰੇ ਚੁੰਡੀਆਂ ਵੀ ਵੱਡੀਆਂ ਲੋਕਾਂ ਦੇ ਉਹ ਤੇਰੀ ਸੱਚੀ ਮੋਰੀ ਹੋਰ ਤੋਂ ਵੀ ਮੈਂ ਹੋ ਜੂ ਸਵੇ ਪਹਿਲੇ ਥੀਏਟਰ ਚੋਂ ਤੇ ਭੱਜਣਾ ਪਿਆ ਵਾ ਬੱ ਗਾਈਜ਼ ਥੈਂਕ ਯੂ ਮੈਂ ਚੁੰਡੀਆਂ ਖਾਣ ਨੂੰ ਤਿਆਰ ਆ ਤੁਹਾਡੀਆਂ ਬਟ ਮੇਰੇ ਫਿਲਮ ਦੇ ਖਾਣ ਜਾਓ ਮੈਨੂੰ ਬਹੁਤ ਵਧੀਆ ਲੱਗਾ ਇੱਕ ਥੀਏਟਰ ਚ ਪਈਆਂ ਚੁੰਡੀਆਂ ਮਤਲਬ ਉਹ ਜਸਟ ਪਿਆਰ ਕਰ ਰਹੀ ਸੀ ਮੈਨੂੰ ਮੈਨੂੰ ਹਾਰਟ ਹੋ ਗਿਆ ਫਿਰ ਉਹਦੇ ਭੱਜੇ ਉੱਥੋਂ ਫਿਰ ਦੂਜੇ ਥੀਏਟਰ ਚ ਤਾਂ ਇੰਨੇ ਸੋਹਣੇ ਤਰੀਕੇ ਨਾਲ ਸਾਰਿਆਂ ਦੇ ਰਿਵਿਊ ਦੇ ਉੱਤੇ ਪੇਸ਼ੈਂਟ ਕੀ ਮਜ਼ਾ ਆਇਆ